ਵਾੜਾ ਸਮਰਾਲਾ ਰੋਡ ਤੇ ਪਿੰਡ ਉਰਨਾ ਮੋੜ ਨਜ਼ਦੀਕ ਅੱਧੀ ਰਾਤ ਹਾਦਸੇ ਵਿੱਚ ਟਰਾਲਾ ਚਾਲਕ ਰਣਜੀਤ ਸਿੰਘ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਦੱਸਿਆ ਕਿ ਟਰਾਲਾ ਚਾਲਕ ਰਣਜੀਤ ਸਿੰਘ ਗੁਜਰਾਤ ਤੋਂ ਪੇਪਰ ਭਰ ਕੇ ਬੱਦੀ ਹਿਮਾਚਲ ਪ੍ਰਦੇਸ਼ ਜਾ ਰਿਹਾ ਸੀ ਕਿ ਪਿੰਡ ਉਰਨਾ ਮੋੜ ਨਜ਼ਦੀਕ ਅਵਾਰਾ ਪਸ਼ੂ ਅੱਗੇ ਆ ਜਾਣ ਕਰਕੇ ਉਸ ਦਾ ਟਰਾਲਾ ਸੰਤੁਲਨ ਗਵਾ ਬੈਠਾ ਅਤੇ ਪਲਟ ਗਿਆ। ਸੂਚਨਾ ਮਿਲਣ ਤੇ ਜਦੋਂ ਪੁਲਿਸ ਪਾਰਟੀ ਮੌਕੇ ਤੇ ਪੁੱਜੀ ਤਾਂ ਡਰਾਈਵਰ ਟਰਾਲੇ ਦੇ ਕੈਬਿਨ ਵਿੱਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਰਸਤੇ ਵਿੱਚ ਰਾਹਗੀਰ ਦੀ ਮਦਦ ਦੇ ਨਾਲ ਮ੍ਰਿਤਕ ਰਣਜੀਤ ਸਿੰਘ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੇ। ਅਖੀਰਕਾਰ ਕ੍ਰੇਨ ਬੁਲਾ ਕੇ 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਕੈਬਿਨ ਵਿੱਚੋਂ ਰਣਜੀਤ ਸਿੰਘ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਅਤੇ ਵਾਰਸਾਂ ਨੂੰ ਸੂਚਿਤ ਕੀਤਾ ਗਿਆ। ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਇਹ ਵੀ ਦੱਸਿਆ ਕਿ ਮ੍ਰਿਤਕ ਦੇ ਪਿਤਾ ਕੇਸਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
ਟਰਾਲਾ ਪਲਟਿਆ ਰਾਤ। ਇਹ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਇਹ ਟਰਾਲਾ ਮੇਰਾ ਹੈ ਜੀ। ਇਹ ਡਰਾਈਵਰ ਜਿਹੜਾ ਰਣਜੀਤ ਸਿੰਘ ਹੈ, ਮੇਰੇ ਕਈ ਸਾਲ ਤੋਂ ਡਰਾਈਵਰੀ ਕਰਦਾ ਸੀਗਾ। ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਹਿਮਾਚਲ ਬੱਦੀ ਜਾਣਾ ਸੀਗਾ ਇਹਨੇ। ਇਹ ਰਸਤੇ ਵਿੱਚ ਇਹ ਊਨਾ ਮੋੜ ਤੇ ਆ ਕੇ ਕਿਤੇ ਪਸ਼ੂ ਆ ਗਏ ਮੂਹਰੇ। ਪਸ਼ੂ ਆਉਣ ਕਾਰਨ ਉਹ ਗੱਡੀ ਬੇਕਾਬੂ ਹੋ ਗਈ, ਉਹ ਤੋਂ ਗੱਡੀ ਪਲਟ ਗਈ। ਇਸ ਕਰਕੇ ਇੱਥੇ ਹੁਣ ਅਸੀਂ ਥਾਣੇ ਵਿੱਚ ਬੈਠੇ ਹਾਂ, ਉਹਨਾਂ ਦੀ ਉਹ ਕਰਵਾ ਰਹੇ ਹਾਂ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ ਹੀ।
ਤੇ ਡਰਾਈਵਰ ਦਾ ਨਾਮ ਕੀ ਹੈ ਜੀ, ਐਡਰੈਸ ਕੀ ਹੈ?
ਇਹਦਾ ਨਾਮ ਰਣਜੀਤ ਸਿੰਘ ਹੈ ਜੀ। ਇਹ ਧੂਰਕੋਟ ਲਹਿਰਾ ਜੀ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀਗਾ ਜੀ।
ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਵਿੱਚ ਪਲਟ ਗਿਆ, ਲੋਡ ਕੀਤਾ ਹੋਇਆ। ਤੇ ਅਸੀਂ ਜਦੇ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਜਦੋਂ ਦੇਖਿਆ ਤਾਂ ਘੋੜਾ ਪਲਟਿਆ ਹੋਇਆ ਸੀ, ਟਾਇਰ ਉਹਦੇ ਉੱਪਰ ਹੋਏ ਸੀ ਤੇ ਵਿੱਚ ਖੋਲ ਦੇਖਿਆ ਤਾਂ ਡਰਾਈਵਰ ਬੜਾ ਵਿੱਚ ਸੁੱਤੀ ਫਸਿਆ ਵਾ ਸੀ ਵਿੱਚ ਸਟੀਅਰਿੰਗ ਦੇ ਵਿੱਚ ਤੇ ਔਨ the spot ਉਹਦੀ ਮੌਤ ਹੋ ਚੁੱਕੀ ਸੀ। ਤੇ ਬਹੁਤ ਮਤਲਬ ਜਦੋਜਹਿਦ ਕੀਤੀ, ਹੋਰ ਡਰਾਈਵਰ ਵੀ ਇਕੱਠੇ ਹੋ ਗਏ, ਨਹੀਂ ਨਿਕਲ ਨਹੀਂ ਸੀ ਰਿਹਾ। ਤੇ ਫਿਰ 5-6 ਘੰਟੇ ਦੀ ਜਦੋਜਹਿਦ ਤੋਂ ਬਾਅਦ ਫਿਰ ਦੂਜਾ ਕ੍ਰੇਨ ਤੇ ਦੂਜਾ ਮੰਗਾਇਆ ਉਹ, ਤਾਂ ਉਹਦੇ ਨਾਲ ਫਿਰ ਕਢਾ ਕੇ ਫਿਰ ਹੁਣ ਉੱਥੇ ਡੈੱਡ ਬੋਡੀ ਸਿਵਲ ਹਸਪਤਾਲ ਸਮਰਾਲਾ ਰੱਖੀ ਹੈ। ਇਹ ਲੋਡ ਕਰਕੇ ਮਹਾਰਾਸ਼ਟਰ ਤੋਂ ਇਹਦੇ ਗੁਜਰਾਤ ਤੋਂ ਬੱਦੀ ਨੂੰ ਜਾ ਰਿਹਾ ਸੀ, ਜਿਹੜਾ ਕਿ ਊਰਨਾ ਮੋੜ ਕੋਲ ਇਹ ਟਰੱਕ ਪਲਟਿਆ।
ਇਹਦੀ ਪਛਾਣ, ਨਾਮ ਕੀ ਹੈ?
ਕੋਈ ਮੂਹਰੇ ਇਹਦੇ ਕੋ ਅਵਾਰਾ ਪਸ਼ੂ ਆਣ ਕਰਕੇ। ਪਛਾਣ ਇਹਦੀ ਹੈ ਜੀ, ਇਹ ਰਣਜੀਤ ਸਿੰਘ ਪੁੱਤਰ ਕੇਸਰ ਸਿੰਘ, ਵਾਸੀ ਹੈਗਾ ਲਹਿਰਾ ਧੂਰਕੋਟ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਇਹਦੀ ਉਮਰ 31 ਸਾਲ ਸੀ।
ਇਹਦੇ ਪਿਤਾ ਦੇ ਆਧਾਰ ਤੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਜੀ, ਇਹਦੇ ਪਿਤਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ।